ਜੀ ਜੀ ਬੀਬੀ ਦਸਤਕਾਲ ਜੀ ਸਤਿ ਸ੍ਰੀ ਅਕਾਲ ਕੀ ਹਾਲ ਠੀਕ ਠਾਕ ਜੀ ਬਹੁਤ ਚੰਗੀ ਲੱਗਿਆ ਇੱਕ ਦੱਸੋ ਜੀ ਸੁਖਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਨਹੀਂ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀਦਰ ਬਣਾਵਾਂਗੇ ਇਹ ਭਗੌੜਾ ਦੱਲ ਹੈ ਸਾਡਾ ਕਾਲੀਦਰ ਹੋਏਗਾ ਤੁਹਾਡਾ ਭਗੌੜਾ ਜੀ ਨਹੀਂ ਤਾਂ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਂਦੇ ਫੇਰ ਜੀ ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੌੜਾ ਬੰਨਣਾ ਸੀਗਾ ਜੀ ਜੀ ਮੈਂ ਦਵਾ ਕਹਿੰਦੇ ਬੰਦੀ ਨਹੀਂ ਸੀ ਜੀ ਤੁਸੀਂ ਦਾਰ ਸਾਲ ਮौजਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ ਕਿੰਨੀ ਐਸ਼ ਕੀਤੀ ਤੇ ਹੁਣ ਆਪ ਐ ਕਰੀ ਜੰਨੇ ਆ ਜੀ ਬਹੁਤ ਹਉਦੇ ਰਹੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖਿਆ ਨਾ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਰਹੀ ਕੰਮ ਨਹੀਂ ਕੀਤਾ ਨੇ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਕਿਸੇ ਦੀ ਪਿਓ ਦੀ ਪਾਰਟੀ ਕਿਸੇ ਦੀ ਪਿਓ ਦੀ ਹੈ ਉਹ ਹੀ ਤਾਂ ਮੈਂ ਕਹਿਣਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਏ ਵਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਨਾ ਬਣਾਉਣਾ ਉਹ ਪਿਓ ਦੀ ਨਾ ਬਣਾਉਣਾ ਉਹ ਹੀ ਤਾਂ ਕਹਿਣਾ ਫਿਰ ਜੇ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਨਾ ਆਏ ਵਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਨਹੀਂ ਬਣ ਜੀ ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਤੇ ਵੀ ਆਏ ਵਰੀ ਆਪਾਂ ਨੂੰ ਹੀ ਬਣਾਉਣਾ ਨਹੀਂ ਅਸਲੀ ਕੋਈ ਨਹੀਂ ਕਹਿੰਦੇ ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ ਆਚਾਰਾਂ ਚੰਦੂ ਮਾਇਰਾ ਵੇਖ ਲੋ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਜੀ 15 16 ਇਲੈਕਸ਼ਨ ਲੜੇ ਹੋਣਗੇ ਤੁਹਾਨੂੰ ਬਾਦਲ ਦੇ ਪਤਾਨ ਬੰਦੀ ਤਕਲੀਫ ਹੋਈ ਜੀ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਔਖਾ ਦੇਣ ਲਈ ਤੁਹਾਨੂੰ ਔਖਾ ਦੇਣ ਲਈ ਕੀਤਾ ਸੀ ਬਣ ਮੈਂ ਤਾਂ ਇਹ ਕੋਈ ਮੇਰੀ ਨਾ ਚਿੰਤਾ ਕਰ ਤੋ ਮੈਂ ਕਿਹਾ ਮੰਨ ਮੰਨ ਦੂਗੀ ਹੋਊਗਾ ਤੁਹਾਡਾ ਜੀ